ਵੋਟ ਦਾ ਇਸਤੇਮਾਲ ਕੀਤਾ ਅੱਜ ਪਿੰਡ 'ਚ?
ਸੋ ਅੱਜ ਅ, ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਪੂਰੇ ਪੰਜਾਬ ਭਰ ਦੇ ਵਿੱਚ ਜਿਹੜੀ ਪੋਲਿੰਗ ਹੋ ਰਹੀ ਹੈ ਤੇ ਮੈਂ ਇਸ ਵੇਲੇ ਪਿੰਡ ਜਗਾਰਾਮ ਤੀਰਥ ਆਪਣੇ ਪਿੰਡ ਹੈ ਜਿਹੜੀ ਮੈਂ ਵੋਟ ਪੋਲ ਕਰਕੇ ਆਈ ਹਾਂ ਔਰ ਬਹੁਤ ਪੋਜ਼ਿਟਿਵ ਮਾਹੌਲ ਹੈ। ਇਹ ਪਹਿਲੀ ਵਾਰੀ ਹੋਇਆ ਕਿ ਅ, ਜਿਹੜੀਆਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੇ, ਅਕਸਰ ਹਰ ਸਰਕਾਰ ਦੇ ਵਿੱਚ ਇਸ ਤੋਂ ਪਹਿਲਾਂ ਦਾ ਰੁਝਾਨ ਰਿਹਾ ਕਿ ਇਹ ਹਮੇਸ਼ਾ ਹੀ ਸਰਕਾਰ ਲੈਵਲ ਤੇ ਲੁੱਟੀਆਂ ਜਾਂਦੀਆਂ ਹੁੰਦੀਆਂ ਨੇ ਤੇ ਪਹਿਲੀ ਵਾਰੀ ਹੋਇਆ ਕਿ ਇੰਨੀ ਫੇਅਰ ਐਂਡ ਫਾਈਨ ਇਲੈਕਸ਼ਨ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਚੱਲ ਰਹੀ ਹੈ।
ਜੇ ਮੌਸਮ ਖਰਾਬ ਸੀ ਜੀ, ਰੁਝਾਨ ਕਿਸ ਤਰ੍ਹਾਂ ਦੇਖਣ ਨੂੰ ਮਿਲਿਆ ਹੈਗਾ?
ਹਾਂ, ਇੱਕ ਗੱਲ ਜ਼ਰੂਰ ਹੈਗੀ ਹੈ ਕਿ ਮਾਰਨਿੰਗ ਮੈਂ ਕਈ ਜਿਹੜੇ ਪੋਲਿੰਗ ਸਟੇਸ਼ਨ ਆ ਉਹ ਮੈਂ ਚੈੱਕ ਕੀਤੇ ਸੀਗੇ, ਵਿਜ਼ਿਟ ਕੀਤਾ ਸੀਗਾ ਤੇ ਧੁੰਦ ਹੋਣ ਕਰਕੇ ਥੋੜ੍ਹਾ ਜਿਹਾ ਡਿਲੇ ਜ਼ਰੂਰ ਸੀਗੀ ਕਿਉਂਕਿ ਸਾਰਿਆਂ ਨੇ ਕੰਮਕਾਜ ਕਰਨੇ ਹੁੰਦੇ, ਇਸ ਕਰਕੇ ਥੋੜ੍ਹਾ ਥੋੜ੍ਹਾ ਸਲੋ ਸਲੋ ਆ ਰਹੀ ਸੀਗੀ। ਪਰ ਜਿਵੇਂ ਜਿਵੇਂ ਮਤਲਬ ਧੁੱਪ ਚੜ੍ਹ ਰਹੀ ਹੈ, ਸੂਰਜ ਦਿਖ ਰਿਹਾ ਹੈਗਾ, ਤਾਂ ਹੋਰ ਪੋਜ਼ੀਟਿਵ ਤਰੀਕੇ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਇਸ ਵੇਲੇ ਜਿਹੜੀ ਪੋਲਿੰਗ ਹੋ ਰਹੀ ਆ ਤੇ ਇਹ ਆਪਣੇ ਆਪ 'ਚ ਇੱਕ ਪੋਜ਼ੀਟਿਵ।
ਰਫਤਾਰ ਬੜੀ ਸਲੋ ਹੈ ਜੀ।
ਮੈਂ ਜਿਹੜਾ ਇੱਕ ਮਹਿਸੂਸ ਕਰਦੀ ਹਾਂ ਕਿਉਂਕਿ ਜਿਵੇਂ ਅ, ਪਹਿਲਾਂ ਹਾਲਾਤ ਰਹੇ ਨੇ ਪੁਰਾਣੀਆਂ ਸਰਕਾਰਾਂ ਦੇ, ਤਾਂ ਲੋਕ ਪਬਲਿਕ ਇਸ ਇਲੈਕਸ਼ਨ ਨੂੰ ਐ ਅਜ਼ਿਊਮ ਕਰਦੀ ਹੁੰਦੀ ਹੈ ਵੀ ਸ਼ਾਇਦ ਇਹ ਜਿਹੜੀਆਂ ਇਲੈਕਸ਼ਨਸ ਜਿਵੇਂ ਪਹਿਲਾਂ ਹੁੰਦੀਆਂ ਵੀ ਇਹ ਤਾਂ ਸ- ਅ, ਸਰਕਾਰਾਂ ਹੀ ਇਹਨੂੰ ਆਪਦੇ ਲੈਵਲ ਤੇ ਕਰਦੀਆਂ ਨੇ ਮੈਨੇਜ, ਹਨਾ। ਤਾਂ maybe this is the reason ਕਿ ਅ, ਇਸ ਵੇਲੇ ਵੀ ਕਿਤੇ ਨਾ ਕਿਤੇ ਮਾੜੀ ਮੋਟੀ ਉਹ ਹੋਵੇ ਮਨਾਂ ਦੇ ਵਿੱਚ, ਹਨਾ। ਪਰ ਹੁਣ ਜਿਵੇਂ ਜਿਵੇਂ ਦੇਖ ਰਹੇ ਆ ਕਿ ਬੜੀ ਪੋਜ਼ਿਟਿਵਲੀ ਚੱਲ ਰਿਹਾ ਕੁਛ, ਕੋਈ ਪੁਰਾਣੀਆਂ ਸਰਕਾਰਾਂ ਵਾਲਾ ਸਿਸਟਮ ਨਹੀਂ, ਤਾਂ ਉਹਨੂੰ ਦੇਖ ਦੇਖ ਕੇ ਸਾਰੇ ਅ, ਵੱਡੀ ਗਿਣਤੀ 'ਚ ਪੋਲ ਕਰਨ ਲਈ ਆ ਰਹੇ ਆ।
Thank you.